ਇਹ ਜਿਹੜੇ ਇਹੋ ਜਿਹੀਆਂ ਮੁਲਾਕਾਤਾਂ ਹੁੰਦੀਆਂ ਨਾ, ਇਹ ਗੁੰਗਲੂਆਂ ਤੋਂ ਮਿੱਟੀ ਝਾੜਨ ਵਾਲੀਆਂ ਹੁੰਦੀਆਂ। ਜੇ ਉਹ ਇੰਨਾ ਹੀ ਸਿੰਸੀਅਰ ਚੰਗਾ ਚੀਫ ਮਿਨਿਸਟਰ ਹੁੰਦਾ ਤੇ ਇਹ ਵਿਦਇਨ ਟੂ ਡੇਜ਼ ਕੰਮ ਖਤਮ ਹੋ ਜਾਣਾ ਸੀ। ਮੈਂ ਨਹੀਂ ਸਮਝਦਾ ਕਿ ਇਹਨਾਂ ਕੋਲੋਂ ਕੋਈ ਇਨਸਾਫ ਮਿਲੇਗਾ। ਉਹਨੇ ਵੀ ਪੈਪ ਟਾਕ ਦੇਣੀ ਹੈ ਕਿ ਕੋਈ ਨਹੀਂ ਜੀ, ਇਹ ਹੈ ਉਹ, ਹਮ ਐਸੇ ਕਰਾਂਗੇ, ਐਸੇ ਕਰਾਂਗੇ, ਐਸੇ ਕਰਾਂਗੇ। ਜਿੰਨਾ ਬਿਲਕੁਲ ਭਰੋਸਾ ਜ਼ੀਰੋ।
ਇਹ ਭਗਵੰਤ ਮਾਨ ਸਾਹਿਬ ਤੇ ਤੁਹਾਨੂੰ ਭਰੋਸਾ ਨਹੀਂ ਹੈਗਾ ਜੀ? ਕਿਉਂ ਜੀ?
ਨਾ, ਉਹ ਸੀਐਮ ਤੋਂ ਜ਼ਰੂਰ ਹੈਗਾ ਪਰ ਉਹ ਭਰੋਸੇ ਦੇ ਯੋਗ ਨਹੀਂ। ਉਹਨੇ ਤਾਂ ਆਪਣੇ ਸਟੇਟ ਵਾਸਤੇ ਕੀਤਾ ਹੀ ਕੁਛ ਨਹੀਂ, ਨਹੀਂ ਤੇ ਗੁੰਡਾਗਰਦੀ ਹੁੰਦੀ ਨਾ।
ਮਨੀਸ਼ ਸਿਸੋਦੀਆ ਦਾ ਸੋਸ਼ਲ ਮੀਡੀਆ ਤੇ ਇੱਕ ਬਿਆਨ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਉਹ ਕਹਿੰਦੇ ਪੰਜਾਬ ਦਾ ਹੁਣ ਵਿਕਾਸ ਆ ਜਿਹੜਾ ਰਾਕੇਟ ਦੀ ਸਪੀਡ ਜਿੰਨਾ ਹੋਊਗਾ। ਹੁਣ ਰਾਕੇਟ ਦੀ ਸਪੀਡ ਜਿੰਨੀ ਉਹ ਜਾਂਚ ਨਹੀਂ ਹੋਊਗੀ ਕਰਨਲ ਵਾਲੀ।
ਸਿਸੋਦੀਆ ਜਿਹੜਾ ਹੈਗਾ ਉਹ ਲੀਕਰ ਕਾਂਡ ਦੇ ਵਿੱਚ ਹਾਜ਼ਰ ਹੈ। ਅਗਰ ਸਿਸੋਦੀਆ ਜੀ ਗਵਰਨਮੈਂਟ ਦੇ ਸਰਕਾਰੀ ਗਵਾਹ ਬਣ ਜਾਂਦੇ ਆ ਤੇ ਕੇਜਰੀਵਾਲ ਸਾਰੀ ਉਮਰ ਜੇਲ੍ਹ 'ਚ ਰੱਖੇ, ਜੇਲ੍ਹ 'ਚ ਰਹੇਗਾ। ਇਸ ਕਰਕੇ ਉਹਨੇ ਕੇ ਇਹਨੂੰ ਸਿਸੋਦੀਆ ਨੂੰ ਪੰਜਾਬ ਦਾ ਇੰਚਾਰਜ ਬਣਾਤਾ ਤੇ ਵਿਭਵ ਕੁਮਾਰ ਨੂੰ ਮਾਨ ਉੱਤੇ ਸੀਨੀਅਰ ਸੈਕਟਰੀ ਦੀ ਜਗ੍ਹਾ ਤੇ ਉਹਦੇ ਉੱਤੇ ਬਿਠਾਤਾ ਕਿ ਲੈ ਬਈ ਤੁਸੀਂ ਖੁਸ਼ ਰਹੋ। ਅਦਰ ਕੀ ਮਤਲਬ ਹੈ ਇਹਨਾਂ ਦਾ ਪੰਜਾਬ ਜਾਣ ਦਾ ਵੀ ਪੰਜਾਬ ਦਾ ਇੰਚਾਰਜ ਬਣਾ ਦਿਓ, ਕੋਈ ਗੱਲ ਹੀ ਨਹੀਂ ਬਣਦੀ। ਮਾਨ ਸਾਹਿਬ ਹੈਗੇ ਆ, ਜਿੱਦਾਂ ਦਾ ਵੀ ਮੈਂ ਨਿਕੰਮਾ ਹੀ ਸਹੀ ਚੀਫ ਮਿਨਿਸਟਰ, ਲੇਕਿਨ ਹੈ ਤਾਂ ਚੀਫ ਮਿਨਿਸਟਰ, ਉਹਦੇ ਸਿਰ ਤੇ ਬੰਦੇ ਦੋ ਬਿਠਾਤੇ ਤੇ ਗੱਲ ਨਹੀਂ ਬਣਦੀ, ਕੋਈ ਵਿਕਾਸ ਨਹੀਂ ਹੋਣਾ ਇਹਦਾ। ਹਾਂ, ਇਹ ਕਰ ਸਕਦੇ ਆ ਗਿਆਰਾਂ ਗਿਆਰਾਂ ਸੌ ਰੁਪਈਆ ਦੇ ਕੇ ਲੇਡੀਜ਼ ਨੂੰ ਖੁਸ਼ ਕਰਨਗੇ ਵੋਟਾਂ ਲੈਣ ਵਾਸਤੇ, ਬਸ। ਇਹਦੇ ਇਲਾਵਾ ਅਗਰ ਉਹ ਕਹਿਣ ਕਿ ਮੈਂ ਪੰਜਾਬ ਦੀ ਕੋਈ ਡਿਵੈਲਪਮੈਂਟ ਕਰ ਦਾਂਗਾ, ਇਹ ਨਹੀਂ ਹੋ ਸਕਦੀ। ਤਿੰਨ ਸਾਲ ਤੇ ਡਿਵੈਲਪਮੈਂਟ ਨਹੀਂ ਹੋਈ, ਕਿੱਥੋਂ ਪੈਸਾ ਆਉਣਾ? ਪੈਸਾ ਤਾਂ ਸੈਂਟਰ 'ਚੋਂ ਆਉਣਾ ਨਾ, ਤੇ ਸੈਂਟਰ ਪੈਸਾ ਦੇਗੀ ਤਾਂ ਡਿਵੈਲਪਮੈਂਟ ਹੋਏਗੀ। ਇਹਨਾਂ ਕੋਲ ਪੈਸਾ ਕਿੱਥੇ ਆ? ਇਹ ਤੇ ਆਪੇ ਚਾਰ ਲੱਖ ਡੈਟ ਦੇ ਥੱਲੇ ਹੈਗੇ ਆ, ਇਹਨਾਂ ਦੀ ਤੇ ਹਾਲਤ ਖਸਤਾ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪਟਿਆਲਾ ਵਿਖੇ ਹੋਈ ਕਰਨਲ ਦੀ ਕੁੱਟਮਾਰ ਨੂੰ ਲੈ ਕੇ ਬੇਸ਼ੱਕ ਮਸਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਹੈ। ਭਗਵੰਤ ਸਿੰਘ ਮਾਨ ਨੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੂੰ ਮੀਟਿੰਗ ਦਾ ਜਿਹੜਾ ਪਰਿਵਾਰ ਨੂੰ ਮੀਟਿੰਗ ਦਾ ਸਮਾਂ ਮਿਲ ਗਿਆ ਭਗਵੰਤ ਸਿੰਘ ਮਾਨ ਦੇ ਨਾਲ, ਤਾਂ ਫੌਜੀ ਵੀਰ ਨੇ ਜਿਹੜੇ ਸਾਬਕਾ ਸੈਨਿਕ ਨੇ ਉਹਨਾਂ ਦੀ ਹਾਲੇ ਵੀ ਸੰਤੁਸ਼ਟੀ ਨਹੀਂ ਹੋਈ। ਜਲੰਧਰ ਦੇ ਵਿੱਚ ਅੱਜ ਵੱਡੀ ਇਕੱਤਰਤਾ ਕੀਤੀ ਹੈ ਸਾਬਕਾ ਸੈਨਿਕਾਂ ਨੇ, ਸਾਬਕਾ ਫੌਜੀਆਂ ਨੇ, ਅਫਸਰ ਸਾਹਿਬਾਨ ਇੱਥੇ ਪਹੁੰਚੇ ਨੇ। ਆਖਿਰਕਾਰ ਕਿਉਂ ਡੀਸੀ ਆਫਿਸ ਦੇ ਸਾਹਮਣੇ ਇਹਨਾਂ ਵੱਲੋਂ ਇਕੱਠ ਰੱਖਿਆ ਗਿਆ ਹੈ? ਤਾਂ ਅਫਸਰ ਸਾਹਿਬਾਨ ਨੇ, ਇਹਨਾਂ ਨੇ ਗੱਲਬਾਤ ਕਰਦੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਮਸਲਾ ਕਰਨਲ ਦੀ ਕੁੱਟਮਾਰ ਦਾ ਪਹੁੰਚ ਗਿਆ ਹੈ, ਤੁਹਾਡੇ ਵੱਲੋਂ ਅੱਜ ਫੇਰ ਇੱਥੇ ਇਕੱਤਰਤਾ ਕਿਉਂ ਕੀਤੀ ਹੈ ਜੀ?
ਹਾਂ, ਬਿਲਕੁਲ ਠੀਕ ਕਿਹਾ ਤੁਸੀਂ। ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਇੱਕ ਇਨਵੈਸਟੀਗੇਟਿੰਗ ਟੀਮ ਉਹਨਾਂ ਨੇ ਖੜ੍ਹੀ ਕੀਤੀ ਹੈ, ਇੱਕ ਸੈਂਟਰ ਵੱਲੋਂ ਹੋਈ ਹੈ, ਇੱਕ ਪੁਲਿਸ ਨੇ ਇਨਵੈਸਟੀਗੇਟਿੰਗ ਟੀਮ ਜਿਹੜੀ ਹੈ ਉਹ ਤਿਆਰ ਕੀਤੀ ਇਨਵੈਸਟੀਗੇਟ ਕਰਨ ਵਾਸਤੇ। ਜਦੋਂ ਤੁਸੀਂ ਤਿੰਨ ਚਾਰ ਇਨਵੈਸਟੀਗੇਟਿੰਗ ਟੀਮ ਹੋ ਗਈਆਂ, ਸਾਨੂੰ ਪਤਾ ਕਿ ਇਹਦੇ 'ਚੋਂ ਜਸਟਿਸ ਨਹੀਂ ਲੱਭਣਾ। ਕੇਸ ਉਹਨਾਂ ਨੇ ਪਾਇਆ ਹਾਈ ਕੋਰਟ ਦੇ ਵਿੱਚ। ਕੱਲ੍ਹ ਕਈ ਵਕੀਲਾਂ ਨੇ ਯੂਟਿਊਬ 'ਤੇ ਆ ਕੇ ਬੜੇ ਬੜੇ ਕਿਹਾ ਜੀ ਮੈਜਿਸਟ੍ਰੇਟ ਨੇ ਆਹ ਕਰਤਾ, ਆਹ ਕਰਤਾ, ਜੱਜ ਨੇ ਉਹਨਾਂ ਨੂੰ ਬੜੀ ਫਟਕਾਰ ਲਾਈ, ਇਹ ਕੀਤਾ, ਉਹ ਕੀਤਾ। ਕੋਈ ਜੱਜ, ਮੈਂ ਸ਼ਰੇਆਮ ਕਹਿੰਦਾ, ਇਹ ਤੁਸੀਂ YouTube ਤੇ ਵੀ ਪਾਓਗੇ ਤਾਂ ਉਹ ਵੀ ਸੁਣਨਗੇ, ਕੋਈ ਜੱਜ ਕੁਛ ਨਹੀਂ ਕਰ ਸਕਦਾ ਜਿੰਨਾ ਚਿਰ ਉਹਦੇ ਸਾਹਮਣੇ ਸਬੂਤ ਨਹੀਂ ਆਉਣ। ਸਬੂਤ ਕੌਣ ਦੇਗਾ? ਸਬੂਤ ਦੇਗੀ ਪੁਲਿਸ। ਜੇ ਸਬੂਤ ਦੀ ਗੱਲ ਹੁੰਦੀ ਤਾਂ ਸਬੂਤ ਤੇ ਉੱਦਣ ਹੀ ਸੀ। ਸਾਹਮਣੇ ਉਹਨੂੰ ਕੁੱਟਮਾਰ ਕੀਤੀ, ਉਹਦੀ ਵੀਡੀਓ ਵਾਇਰਲ ਹੋਈ ਆ, ਜਨਾਨੀ ਉਹਦੀ ਰੋ ਰੋ ਕੇ ਦੱਸ ਰਹੀ ਹੈ ਕਿ ਆਹ ਦੇਖੋ ਜੀ ਵੀਡੀਓ ਕਿੱਦਾਂ ਮਾਰ ਰਹੇ ਆ। ਕੰਮ ਤੇ ਉੱਥੇ ਖਤਮ ਹੋ ਜਾਣਾ ਚਾਹੀਦਾ ਸੀ, ਉਹਨਾਂ ਨੂੰ ਡਿਸਮਿਸ ਕਰ ਦੇਣਾ ਚਾਹੀਦਾ ਸੀ ਤੇ ਇਨਵੈਸਟੀਗੇਸ਼ਨ ਬਣਾ ਇਨਵੈਸਟੀਗੇਸ਼ਨ ਕਰਨ ਦਾ ਕੋਈ ਮਤਲਬ ਹੀ ਨਹੀਂ। ਇਹ ਤੇ ਕੋਈ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਹੋਣੀ ਨਹੀਂ। ਕੇਸ ਤੇ ਚਲਾ ਗਿਆ ਹਾਈ ਕੋਰਟ ਦੇ ਵਿੱਚ। ਸਾਨੂੰ ਪਤਾ ਕਿ ਜੇ ਇਹ ਕੇਸ ਚੱਲਿਆ, ਜੇ ਤੇ ਜੱਜ ਹੋਇਆ ਚੰਗਾ, ਜਿਹਦੇ 'ਚ ਦਮ ਹੋਇਆ, ਉਹਨੇ ਸੀਬੀਆਈ ਨੂੰ ਕਰਤਾ, ਫਿਰ ਤੇ ਕੁਝ ਬਣ ਜਾਏਗਾ। ਤੇ ਜੇ ਉਹ ਵੀ ਸਬੂਤ ਲੱਭੇਗਾ, ਇਦਾਂ ਦੇ ਗੱਲ ਕਰੇਗਾ, ਤੇ ਮੈਂ ਨਹੀਂ ਸਮਝਦਾ ਕਿ ਕੋਈ ਵੀ ਬੰਦਾ ਬਾਰਾਂ ਬੰਦਿਆਂ ਨੂੰ ਡਿਸਮਿਸ ਕਰ ਸਕੇ। ਸਾਨੂੰ ਇਹ ਰੰਜਿਸ਼ ਹੈ ਕਿ ਇਹ ਜਿਹੜੀਆਂ ਟੀਮਾਂ ਬਣਾਈਆਂ ਗਈਆਂ, ਇਹ ਸਭ ਕੇਸ ਨੂੰ ਕੂਲ ਡਾਊਨ ਕਰਨ ਵਾਸਤੇ ਕੀਤੀਆਂ ਗਈਆਂ, ਇਹਨਾਂ 'ਚੋਂ ਲੱਭਣਾ ਕੁਛ ਨਹੀਂ। ਇਸ ਕਰਕੇ ਅਸੀਂ ਇੱਥੇ ਇਕੱਤਰ ਹੋਏ ਹਾਂ। ਅੱਜ ਤੇਰਾਂ ਦਿਨ ਹੋ ਗਏ ਆ, ਛੱਬੀ ਤਰੀਕ ਹੈ, ਤੇਰਾਂ ਚੌਦਾਂ ਰਾਤ ਨੂੰ ਇਹ ਕਾਂਡ ਹੋਇਆ, ਅੱਜ ਤੇਰਾਂ ਦਿਨ ਹੋਏ, ਕੋਈ ਇਨਸਾਫ ਨਹੀਂ ਮਿਲਿਆ। ਸਾਦੀ ਸਿੰਪਲ ਜਿਹੀ ਗੱਲ ਹੈ ਕਿ ਜਦੋਂ ਤੁਸੀਂ ਐਫ ਆਈ ਆਰ ਲਿਖਦੇ ਹੋ, ਉਹਦੇ ਵਿੱਚ ਲੋਕਾਂ ਦੇ ਨਾਂ ਲਿਖਦੇ ਹੋ, ਕਿ ਅੱਜ ਤਾਈਂ ਉਹਨਾਂ ਦੇ ਨਾਂ ਨਹੀਂ ਲਿਖੇ ਗਏ। ਪਤਾ ਲੱਗਾ ਜੀ ਦੁਬਾਰਾ ਕਰਨਲ ਸਾਹਿਬ ਦੀ ਸਟੇਟਮੈਂਟ ਲਈ ਗਈ ਤੇ ਐਫ ਆਈ ਆਰ ਦੁਬਾਰਾ ਹੋਈ, ਵੈਰੀਫਾਈਨ ਹੋ ਗਈ ਦੁਬਾਰਾ, ਪਰ ਉਹਦੇ 'ਚ ਨਾਂ ਤੇ ਮੈਂਸ਼ਨ ਕਰੋ ਬਾਰਾਂ ਬੰਦਿਆਂ ਦੇ, ਉਹਨਾਂ ਨੂੰ ਨੋਟਿਸ ਵੀ ਇਸ਼ੂ ਕਰੋ ਕਿ ਤੁਹਾਨੂੰ ਸਸਪੈਂਡ ਕੀਤਾ ਗਿਆ। ਉਹ ਤੇ ਕੀਤਾ ਨਹੀਂ ਗਿਆ, ਉਹ ਤਾਂ ਉਸੇ ਤਰ੍ਹਾਂ ਹੀ ਘੁੰਮਦੇ ਫਿਰਦੇ ਆ। ਤੇ ਸਾਨੂੰ ਇਹ ਰੰਜਿਸ਼ ਹੈ ਕਿ ਹਾਲੀ ਕੁਛ ਨਹੀਂ ਹੋਇਆ, ਇਸ ਕਰਕੇ ਅਸੀਂ ਇਕੱਠੇ ਹੋਏ ਆ।
ਅੱਛਾ, ਪ- ਪਰਿਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਮੀਟਿੰਗ ਦਾ ਸਮਾਂ ਮਿਲ ਗਿਆ ਹੈ। ਭਗਵੰਤ ਸਿੰਘ ਮਾਨ ਮੀਟਿੰਗ ਦੇ ਵਿੱਚ ਕੁਝ ਹੱਲ ਨਹੀਂ ਕਰਨਗੇ ਜੀ?
ਮੈਂ ਤੇ ਇੱਕ ਦਿਨ ਪਹਿਲੇ ਵੀ ਕਿਹਾ ਸੀ ਕਿ ਜਿਹੜੇ ਇਹੋ ਜਿਹੀਆਂ ਮੁਲਾਕਾਤਾਂ ਹੁੰਦੀਆਂ ਨਾ, ਇਹ ਗੁੰਗਲੂਆਂ ਤੋਂ ਮਿੱਟੀ ਝਾੜਨ ਵਾਲੀਆਂ ਹੁੰਦੀਆਂ। ਜੇ ਉਹ ਇੰਨਾ ਹੀ ਸਿੰਸੀਅਰ ਚੰਗਾ ਚੀਫ ਮਿਨਿਸਟਰ ਹੁੰਦਾ ਤੇ ਇਹ ਵਿਦਇਨ ਟੂ ਡੇਜ਼ ਕੰਮ ਖਤਮ ਹੋ ਜਾਣਾ ਸੀ। ਆਰਡਰ ਦੇ ਦਿੰਦਾ, ਉਹ ਉਸੇ ਟਾਈਮ ਜਾ ਕੇ ਪੀੜਤ ਕਰਨਲ ਨੂੰ ਮਿਲਦਾ, ਪੰਜਾਹ ਚੀਜ਼ਾਂ ਕਰ ਸਕਦਾ ਸੀ। ਅੱਜ ਤੇਰਾਂ ਦਿਨ ਦੇ ਬਾਅਦ ਉਹਦੀ ਜਾਗ ਖੁੱਲੀ ਹੈ ਕਿ ਬਈ ਹਾਂ, ਮੈਂ ਇਹਨਾਂ ਨੂੰ ਬੁਲਾਨਾ ਤੇ ਪੁੱਛਣਾ ਕਿ ਕੀ ਹੋਇਆ। ਇੱਦਾਂ ਗੱਲ ਨਹੀਂ ਬਣਦੀ ਔਰ ਇਹਨਾਂ ਕੁਛ ਨਹੀਂ ਹੋਣਾ। ਅਗਰ ਮੈਂ ਕੋਈ ਕਹੇ ਕਿ ਵੀ ਮਾਨ ਸਿੰਘ ਇੱਥੇ ਕੋਈ ਫੈਸਲਾ ਲੈਣਗੇ, ਮੈਨੂੰ ਇੰਨਾ ਸ਼ੱਕ ਆ ਕਿ ਮੈਂ ਉਹਦੀ ਕੋਈ ਹੱਦ ਹੀ ਨਹੀਂ ਜਿੰਨਾ।
ਤੇ ਭਗਵੰਤ ਮਾਨ ਸਾਹਿਬ ਤੇ ਤੁਹਾਨੂੰ ਭਰੋਸਾ ਨਹੀਂ ਹੈਗਾ ਜੀ?
ਬਿਲਕੁਲ ਭਰੋਸਾ ਜ਼ੀਰੋ।
ਕਿਉਂ ਜੀ?
ਨਾ, ਉਹ ਸੀਐਮ ਤੋਂ ਜ਼ਰੂਰ ਹੈਗਾ, ਪਰ ਉਹ ਭਰੋਸੇ ਦੇ ਯੋਗ ਨਹੀਂ। ਉਹਨੇ ਤਾਂ ਆਪਣੇ ਸਟੇਟ ਵਾਸਤੇ ਕੀਤਾ ਹੀ ਕੁਛ ਨਹੀਂ। ਨਹੀਂ ਤੇ ਗੁੰਡਾਗਰਦੀ ਹੁੰਦੀ ਨਾ। ਜੇ ਤੁਸੀਂ ਪੁਲਿਸ ਨੂੰ ਖੁੱਲ੍ਹਾ ਛੱਡਿਆ ਤਾਂ ਤਾਂ ਹੀ ਗੁੰਡਾਗਰਦੀ ਹੋਈ ਹੈ। ਜੇ ਉਹਨੂੰ ਉਹਨਾਂ ਦੇ ਚਮੜੀ 'ਚ ਚੀਫ ਮਿਨਿਸਟਰ ਦਾ ਡਰ ਹੋਵੇ ਕਿ ਬਾਈ ਚੀਫ ਮਿਨਿਸਟਰ ਸਾਡਾ ਬਹੁਤ ਸਖਤ ਹੈ ਤੇ ਆਪਾਂ ਇਹ ਕੰਮ ਨਹੀਂ ਕਰਨਾ, ਤੇ ਕਦੀ ਨਹੀਂ ਸੀ ਹੋਣਾ।
ਅੱਛਾ, ਜਿਹੜੀਆਂ ਇਹ ਫੌਜੀਆਂ ਜੀ ਜੀ
ਇੱਕ ਇੱਕ ਮਿੰਟ, ਇੱਕ ਮਿੰਟ। ਅਗਰ ਕੈਪਟਨ ਅਮਰਿੰਦਰ ਹੁੰਦਾ, ਤੇ ਫਿਰ ਦੇਖਦੇ, ਫਿਰ ਲਾਂਦੀ ਪੁਲਿਸ ਹੱਸ ਕਰਨਲ ਨੂੰ। ਤੁਸੀਂ ਦੇਖਦੇ ਜੇ ਪਟਿਆਲਾ ਆਰਮੀ ਫੋਰਟ ਨਾ ਬਣਿਆ ਹੁੰਦਾ ਤੇ ਗੱਲ ਕਰਦੇ ਤੁਸੀਂ, ਲੇਕਿਨ ਇਹ ਬੰਦਾ ਹੀ ਇਦਾਂ ਦਾ ਆਇਆ। ਇਹਨੂੰ ਜਿਹਨੂੰ ਪੁੱਛੋ ਕਿ ਬਈ ਮਾਨ ਸਾਹਿਬ ਤੇ ਮਾਨ ਸਾਹਿਬ ਦਾ ਪਤਾ ਨਹੀਂ, ਮਾਨ ਸਾਹਿਬ ਦੀ ਤੇ ਆਪਣੀ ਹੁਣ ਕੁਰਸੀ ਡਾਵਾਂਡੋਲ ਆ, ਉਹਦੇ ਸਿਰ ਤੇ ਆ ਕੇ ਕੇਜਰੀਵਾਲ ਸਾਹਿਬ ਬਹਿ ਗਿਆ। ਮੈਂ ਨਹੀਂ ਸਮਝਦਾ ਕਿ ਇਹਨਾਂ ਕੋਲੋਂ ਕੋਈ ਇਨਸਾਫ ਮਿਲੇਗਾ। ਉਹਨੇ ਵੀ ਪੈਪ ਟਾਕ ਦੇਣੀ ਹੈ ਕਿ ਕੋਈ ਨਹੀਂ ਜੀ, ਇਹ ਹੈ ਉਹ, ਹਮ ਐਸੇ ਕरेंगे, ਐਸੇ ਕरेंगे, ਐਸੇ ਕरेंगे, ਨਹੀਂ ਹੋਗਾ। ਕਹਿੰਦਾ ਯਾਰ
ਅੱਛਾ, ਇੱਥੇ ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹਾਂਗਾ ਕਿ ਦਿੱਲੀ ਤੋਂ ਹਾਰੇ ਹੋਏ ਸਾਬਕਾ ਜਿਹੜੇ ਦਿੱਲੀ ਦੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਦਾ ਸੋਸ਼ਲ ਮੀਡੀਆ ਤੇ ਇੱਕ ਬਿਆਨ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਉਹ ਕਹਿੰਦੇ ਪੰਜਾਬ ਦਾ ਹੁਣ ਵਿਕਾਸ ਆ ਜਿਹੜਾ ਰਾਕੇਟ ਦੀ ਸਪੀਡ ਜਿੰਨਾ ਹੋਊਗਾ। ਹੁਣ ਰਾਕੇਟ ਦੀ ਸਪੀਡ ਜਿੰਨੀ ਉਹ ਜਾਂਚ ਨਹੀਂ ਹੋਊਗੀ ਕਰਨਲ ਵਾਲੀ?
ਸੁਣੋ ਸੁਣੋ ਸੁਣੋ, ਦੇਖੋ ਮੈਂ ਤੁਹਾਨੂੰ ਗੱਲ ਦੱਸਣਾ, ਦੋ ਬੰਦੇ ਆ, ਇੱਕ ਹੈ ਸ਼ਿਵ ਕੁਮਾਰ, ਨਹੀਂ ਵਿਭ ਕੁਮਾਰ, V I B H Vibh Kumar, ਦੂਸਰਾ ਹੈਗਾ ਸਿਸੋਦੀਆ। ਇਹ ਦੋਨਾਂ ਨੂੰ ਪਤਾ ਹੈ ਜਿਹੜਾ ਲੀਕਰ ਕਾਂਡ ਹੋਇਆ ਉਹਦੇ ਵਿੱਚ ਕੇਜਰੀਵਾਲ ਦਾ ਕਿੰਨਾ ਹੱਥ ਹੈ। ਔਰ ਕੇਜਰੀਵਾਲ ਇਹ ਦੋਨਾਂ ਨੂੰ ਖੁਸ਼ ਕਰਨ ਤੋਂ ਸਿਵਾ ਕੁਛ ਹੋਰ ਕਰ ਹੀ ਨਹੀਂ ਸਕਦਾ। ਜੇ ਉਹਨੂੰ ਖੁਸ਼ ਨਹੀਂ ਕੀਤਾ, ਅਗਰ ਸਿਸੋਦੀਆ ਜੀ ਗੌਰਮੈਂਟ ਦੇ ਸਰਕਾਰੀ ਗਵਾਹ ਬਣ ਜਾਂਦੇ ਆ ਤੇ ਕੇਜਰੀਵਾਲ ਸਾਰੀ ਉਮਰ ਜੇਲ੍ਹ 'ਚ ਰੱਖੇ, ਜੇਲ੍ਹ 'ਚ ਰਹੇਗਾ। ਇਸ ਕਰਕੇ ਉਹਨੇ ਕੇ ਇਹਨੂੰ ਸਿਸੋਦੀਆ ਨੂੰ ਪੰਜਾਬ ਦਾ ਇੰਚਾਰਜ ਬਣਾਤਾ ਤੇ ਵਿਭ ਕੁਮਾਰ ਨੂੰ ਮਾਨ ਉੱਤੇ ਸੀਨੀਅਰ ਸੈਕਟਰੀ ਦੀ ਜਗ੍ਹਾ ਤੇ ਉਹਦੇ ਉੱਤੇ ਬਿਠਾਤਾ ਕਿ ਲੈ ਬਈ ਤੁਸੀਂ ਖੁਸ਼ ਰਹੋ, ਸਾਰਾ ਪੈਸਾ ਸਾਰਾ ਪੰਜਾਬ ਦਾ ਇਹਨਾਂ ਤੇ ਖਰਚ ਹੋਣਾ, ਇਹ ਮੌਜਾਂ ਮਾਰਨਗੇ। ਇੱਥੇ ਕਿਹੜੀ ਡਿਵੈਲਪਮੈਂਟ ਹੋਣੀ ਹੈ? ਤਿੰਨ ਸਾਲ ਤੇ ਡਿਵੈਲਪਮੈਂਟ ਨਹੀਂ ਹੋਈ, ਕਿੱਥੋਂ ਪੈਸਾ ਆਉਣਾ? ਪੈਸਾ ਤਾਂ ਸੈਂਟਰ 'ਚੋਂ ਆਉਣਾ ਨਾ, ਤੇ ਸੈਂਟਰ ਪੈਸਾ ਦੇਗੀ ਤਾਂ ਡਿਵੈਲਪਮੈਂਟ ਹੋਏਗੀ। ਇਹਨਾਂ ਕੋਲ ਪੈਸਾ ਕਿੱਥੇ ਆ? ਇਹ ਤੇ ਆਪੇ ਹੀ ਚਾਰ ਲੱਖ ਡੈਟ ਦੇ ਥੱਲੇ ਹੈਗੇ ਆ, ਇਹਨਾਂ ਦੀ ਤਾਂ ਹਾਲਤ ਖਸਤਾ। ਇਹ ਕੀ ਕਰਨਗੇ ਪੰਜਾਬ ਦਾ? ਤੇ ਇੱਕ ਡਿਵੈਲਪਮੈਂਟ, ਪਿੰਡਾਂ 'ਚ ਚਲੇ ਜਾਓ, ਇੱਕ ਸੜਕ ਨਹੀਂ ਬਣੀ, ਇੱਕ ਨਾਲਾ ਨਹੀਂ ਬਣਿਆ, ਬਿਜਲੀ ਦਾ ਖੰਭਾ ਨਹੀਂ ਲੱਗਾ, ਤੇ ਇਹਨੇ ਕੀ ਡਿਵੈਲਪਮੈਂਟ ਕਰਨੀ ਹੈ? ਇਹ ਸਿਸੋਦੀਆ ਕਹੇਗਾ ਡਿਵੈਲਪਮੈਂਟ ਕਰਨੀ ਹੈ, ਡਿਵੈਲਪਮੈਂਟ ਹੋਏਗੀ ਰੌਕਟ ਦੇ, ਕੁਛ ਨਹੀਂ ਹੋਣਾ। ਇਹ ਸਿਰਫ ਇੱਥੇ ਬੈਠੇ ਆ ਕਿਉਂਕਿ ਕੇਜਰੀਵਾਲ ਇਹਨਾਂ ਨੂੰ ਖੁਸ਼ ਕਰਨ ਵਾਸਤੇ ਰੱਖਿਆ। ਅੱਜ ਸਿਸੋਦੀਆ ਹਟ ਕੇ ਸਰਕਾਰ ਦੇ ਨਾਲ ਬਿਆਨ ਦੇ ਦੇਵੇ ਕਿ ਲੀਕਰ ਸਕੈਮ ਦੇ ਵਿੱਚ ਕੇਜਰੀਵਾਲ ਸੀ, ਕੇਜਰੀਵਾਲ ਅੰਦਰ ਹੋਏਗਾ, ਸਾਰੀ ਉਮਰ ਬਾਹਰ ਨਹੀਂ ਆਏਗਾ।
ਅੱਛਾ, ਇੱਥੇ ਕੱਟੜ ਇਮਾਨਦਾਰ ਹੋਣ ਵਾਲੇ ਦਿੱਲੀ ਦੇ ਜਿਹੜੇ ਹਾਰੇ ਹੋਏ ਮੰਤਰੀ ਨੇ, ਵਿਧਾਇਕ ਨੇ, ਉਹ ਪੰਜਾਬ ਆ ਗਏ ਨੇ। ਹੁਣ ਪੰਜਾਬ ਦਾ ਵਿਕਾਸ ਨਹੀਂ ਹੋਊਗਾ ਜੀ? ਉਹ ਤਾਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਆ।
ਹਾਂ, ਬਿਲਕੁਲ ਠੀਕ ਆ, ਬਿਲਕੁਲ ਵਿਕਾਸ ਹੋਏਗਾ ਪੰਜਾਬ ਦਾ, ਪੈਸੇ ਦੀ ਤਬਾਹੀ ਹੋਏਗੀ, ਗੱਡੀਆਂ ਚੱਲਣਗੀਆਂ ਇਹਨਾਂ ਦੀਆਂ, ਜੋ ਇਹ ਜਾਨਵਰਾਂ ਟੌਰ ਨਾਲ ਇੱਧਰ ਘੁੰਮਣ ਫਿਰਨਗੇ, ਪੈਸਾ ਪੰਜਾਬ ਦਾ ਖਾਣਗੇ, ਵਿਕਾਸ ਕੀ ਹੋਣਾ? ਪੈਸਾ ਹੈ ਨਹੀਂ ਤਾਂ ਵਿਕਾਸ ਕਿੱਥੋਂ? ਜਾਂ ਤੇ ਜਾਣ ਸੈਂਟਰ 'ਚ ਪੈਸਾ ਲੈ ਕੇ ਆਉਣ, ਫਿਰ ਤੇ ਗੱਲ ਹੋਈ। ਹੈ ਹੀ ਨਹੀਂ ਹੈ, ਵਿਕਾਸ ਹੋ ਹੀ ਨਹੀਂ ਸਕਦਾ, ਦੇਅਰ ਨੋ ਕੁਐਸਚਨ। ਪੈਸਾ ਹੀ ਨਹੀਂ ਹੈ ਪੰਜਾਬ ਕੋਲ, ਇਹ ਕਿੱਥੋਂ ਕਰ ਲੇਗਾ? ਸਿਸੋਦੀਆ ਆ ਕੇ ਇੱਥੇ ਵਿਕਾਸ ਕਰ ਲੇਗਾ? ਚੀਫ ਮਿਨਿਸਟਰ ਵਿਕਾਸ ਨਹੀਂ ਕਰ ਸਕੇਗਾ, ਹੁਣ ਸਿਸੋਦੀਆ ਆ ਕੇ ਕੋਈ ਇਦਾਂ ਦੀ ਕੁੰਜੀ ਲਾਏਗਾ ਜਿਹਦੇ ਨਾਲ ਵਿਕਾਸ ਹੋਣਾ ਸ਼ੁਰੂ ਹੋ ਜਾਏਗਾ।
ਉਹ ਤਾਂ ਦਿੱਲੀ ਦੇ ਲੋਕਾਂ ਨੇ ਹਰਾਏ ਹੋਏ ਆ ਜੀ।
ਆ ਬਿਲਕੁਲ।
ਦਿੱਲੀ 'ਚ ਜਗ੍ਹਾ ਨਹੀਂ ਮਿਲੀ ਤਾਂ ਇੱਧਰ ਆਏ ਆ।
ਇਸ ਕਰਕੇ
ਦਿੱਲੀ 'ਚ ਜਗ੍ਹਾ ਨਹੀਂ ਮਿਲੀ ਇਹਨਾਂ ਨੂੰ ਤਾਂ ਪੰਜਾਬ 'ਚ ਆ ਗਏ।
ਨਹੀਂ ਨਹੀਂ ਨਹੀਂ, ਦੇਖੋ ਦੇਖੋ ਦੇਖੋ, ਇਹ ਗੱਲ ਗਲਤ ਹੈ। ਗੱਲ ਜਿਹੜੀ ਐਕਚੁਅਲ ਹੈ ਉਹ ਇਹੋ ਹੀ ਹੈ, ਸਿਸੋਦੀਆ ਜਿਹੜਾ ਹੈਗਾ ਉਹ ਲੀਕਰ ਕਾਂਡ ਦੇ ਵਿੱਚ ਹਾਜ਼ਰ ਹੈ। ਉਹਨੂੰ ਪਤਾ ਜੇ ਤਿੰਨ ਸੌ ਚਾਰ ਸੌ ਕਰੋੜ ਦਾ ਕਾਂਡ ਹੋਇਆ ਜਾਂ ਇਹ ਤੋਂ ਜ਼ਿਆਦਾ ਹੋਇਆ, ਉਹਨੂੰ ਪਤਾ ਇਹਦੇ ਵਿੱਚ ਕੇਜਰੀਵਾਲ ਦਾ ਹਿੱਸਾ ਹੈ ਜਾਂ ਨਹੀਂ ਹੈ। ਕੇਜਰੀਵਾਲ ਇਹ ਅਫੋਰਡ ਹੀ ਨਹੀਂ ਕਰ ਸਕਦਾ ਕਿ ਸਿਸੋਦੀਆ ਨੂੰ ਨਾਰਾਜ਼ ਕਰੇ ਜਾਂ ਵਿਭਵ ਕੁਮਾਰ ਨੂੰ ਨਾਰਾਜ਼ ਕਰੇ, ਦੋਨੋਂ ਹੀ ਇਹਦੇ ਨਾਲ ਹੈਗੇ ਆ। ਇਸ ਕਰਕੇ ਉਹਨੇ ਉਹਨੂੰ ਚੁੱਕ ਕੇ ਇੱਥੇ ਪੰਜਾਬ ਚਲਾਤਾ। ਅਦਰਵਾਈਜ਼ ਕੀ ਮਤਲਬ ਹੈ ਇਹਨਾਂ ਦਾ ਪੰਜਾਬ 'ਚ ਆਉਣ ਦਾ, ਵੀ ਪੰਜਾਬ ਦਾ ਇੰਚਾਰਜ ਬਣਾ ਦਿਓ? ਕੋਈ ਗੱਲ ਹੀ ਨਹੀਂ ਬਣਦੀ। ਮਾਨ ਸਾਹਿਬ ਹੈਗੇ ਆ, ਜਿੱਦਾਂ ਦਾ ਵੀ ਮੈਂ ਨਿਕੰਮਾ ਹੀ ਸਹੀ ਚੀਫ ਮਿਨਿਸਟਰ, ਲੇਕਿਨ ਹੈ ਤਾਂ ਚੀਫ ਮਿਨਿਸਟਰ, ਉਹਦੇ ਸਿਰ ਤੇ ਬੰਦੇ ਦੋ ਬਿਠਾਤੇ ਤੇ ਗੱਲ ਨਹੀਂ ਬਣਦੀ, ਕੋਈ ਵਿਕਾਸ ਨਹੀਂ ਹੋਣਾ ਇਹਦਾ ਪੰਜਾਬ।
ਬਿਲਕੁਲ, ਤਾਂ ਹੋਰ ਵੀ ਇੱਥੇ ਸਮੇਂ ਤੁਹਾਡੇ ਦੋ ਕੁ ਮਿੰਟ ਹੋਰ ਲੈਣੇ ਆ ਜੀ। ਇਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਭਗਵੰਤ ਮਾਨ ਸਾਹਿਬ ਨਾਲ ਮੀਟਿੰਗ ਦਾ ਸਮਾਂ ਵੀ ਮਿਲ ਗਿਆ ਕਰਨਲ ਦੇ ਪਰਿਵਾਰ ਨੂੰ, ਤੁਹਾਨੂੰ ਲੱਗ ਨਹੀਂ ਰਿਹਾ ਕਿ ਨਿਰਪੱਖ ਜਾਂਚ ਹੋਏਗੀ ਜੀ?
ਨਹੀਂ, ਕੁਛ ਨਹੀਂ ਲੱਗਦਾ, ਕੁਛ ਨਹੀਂ ਲੱਗਦਾ।
ਇੰਨਾ ਲੇਟ ਕਿਉਂ ਕੀਤਾ ਗਿਆ?
ਅਗਰ ਮਾਨ ਸਾਹਿਬ ਨੂੰ ਇੰਨਾ ਹੀ ਸੀ, ਉਹਨਾਂ ਨੇ ਅੱਜ ਤੋਂ ਕਿੰਨੇ ਦਿਨ ਪਹਿਲਾਂ ਕਿਉਂ ਨਹੀਂ ਆਪਣੇ ਵਿਚਾਰ ਪ੍ਰਗਟ ਕੀਤੇ? ਉਹ ਚੁੱਪ ਕਿਉਂ ਰਹੇ ਇਸ ਗੱਲ ਤੇ?
ਅੱਛਾ, ਰਾਕੇਟ ਵਾਲਾ ਬਿਆਨ ਤੁਸੀਂ ਸੁਣਿਆ ਹੋਗਾ ਮਨੀਸ਼ ਸਿਸੋਦੀਆ ਦਾ, ਤੁਹਾਨੂੰ ਨਹੀਂ ਲੱਗਦਾ ਹੁਣ ਜਿਹੜੀ ਕਰਨਲ ਮਸਲੇ ਨੂੰ ਲੈ ਕੇ ਜਿਹੜੀ ਜਾਂਚ ਹੈ ਉਹ ਰਾਕੇਟ ਦੀ ਸਪੀਡ ਜਿੰਨੀ ਤੇਜ਼ ਹੋਊਗੀ ਜੀ?
ਨਹੀਂ ਜੀ, ਕੁਛ ਨਹੀਂ ਹੋਣਾ ਇਹਦਾ। ਉਹ ਜਾਂਚ ਤੇਜ਼ ਹੁੰਦੀ ਤਾਂ ਉਹ ਵਿਚਾਰੀ ਲੇਡੀ ਜਿਹੜੀ ਕਹਿ ਰਹੀ ਹੈ, ਰੋ ਰਹੀ ਹੈ, ਸਾਰਿਆਂ ਨਾਲ ਗੱਲ ਕਰ ਲਈ ਉਹਨੇ, ਉਹ ਤੇ ਕਿਉਂ ਨਹੀਂ ਇਹਨਾਂ ਨੇ ਕੰਮ ਕੀਤਾ? ਕਿਉਂ ਨਹੀਂ ਹਜੇ ਤੱਕ ਕੰਮ ਕੀਤਾ? ਕਿਉਂ ਨਹੀਂ ਉਹ ਨਾਨਕ ਸਿੰਘ ਨੂੰ ਉਠਾਇਆ ਵਹਾਂ ਸੇ?
ਬਿਲਕੁਲ ਬਿਲਕੁਲ ਜੀ। ਤਾਂ ਇਹ ਸਰ ਅੰਤ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਸਾਬਕਾ ਫੌਜੀ ਹੋਣ ਦੇ ਨਾਤੇ, ਇੱਕ ਸੈਨਿਕ ਹੋਣ ਦੇ ਨਾਤੇ ਕੀ ਸੁਨੇਹਾ ਦਿਓਗੇ ਜੀ?
ਮੈਂ ਉਹਨਾਂ ਨੂੰ ਸਿਰਫ ਇਹੋ ਹੀ ਸੁਨੇਹਾ ਦੇਵਾਂਗਾ ਕਿ ਕਹਿੰਦੇ ਆ ਕਿ ਤੁਸੀਂ ਡੁੱਲੇ ਬੇਰ ਹੋਣ ਨਾ ਤੇ ਉਹਨਾਂ ਨੂੰ ਚੁੱਕ ਸਕਦੇ ਹੋ, ਤੇ ਜੇ ਦੁੱਧ ਰੁੜ ਜਾਏ ਤਾਂ ਉਹਨੂੰ ਇਕੱਠਾ ਨਹੀਂ ਕਰ ਸਕਦੇ ਤੁਸੀਂ। ਹੁਣ ਜਿਹੜਾ ਸਮਾਂ ਹੈ ਨਾ, ਇਹ ਲੰਘ ਚੁੱਕਾ, ਹੁਣ ਜੋ ਮਰਜ਼ੀ ਕਰ ਲੈਣ ਉਹ। ਹਾਂ, ਇਹ ਕਰ ਸਕਦੇ ਆ ਗਿਆਰਾਂ ਗਿਆਰਾਂ ਸੌ ਰੁਪਈਆ ਦੇ ਕੇ ਲੇਡੀਜ਼ ਨੂੰ ਖੁਸ਼ ਕਰਨਗੇ ਵੋਟਾਂ ਲੈਣ ਵਾਸਤੇ, ਬਸ। ਇਹਦੇ ਇਲਾਵਾ ਅਗਰ ਉਹ ਕਹਿਣ ਕਿ ਮੈਂ ਪੰਜਾਬ ਦੀ ਕੋਈ ਡਿਵੈਲਪਮੈਂਟ ਕਰ ਦਾਂਗਾ, ਇਹ ਨਹੀਂ ਹੋ ਸਕਦੀ। ਇਹਨਾਂ ਦੇ ਪੋਸਟਰ ਦੇਖੋ, ਅਸੀਂ ਜੀ ਅਠੱਤੀ ਹਜ਼ਾਰ ਜਾਂ ਬਤਾਲੀ ਹਜ਼ਾਰ ਕਰੋੜ ਰੁਪਈਆ ਪੰਜਾਬ 'ਚ ਲੈ ਗਏ। ਉਹ ਕਿੱਥੇ ਲੈ ਕੇ ਆਏ ਹੋ ਤੁਸੀਂ? ਕਿਹੜੀ ਜਗ੍ਹਾ ਤੇ ਪੈਸਾ ਲਾਇਆ ਉਹ? ਕਿਹੜੀ ਇੰਡਸਟਰੀ ਲੱਗੀ ਆ? ਕਿਹੜੇ ਨੌਜਵਾਨਾਂ ਨੂੰ ਨੌਕਰੀ ਮਿਲੀ ਆ? ਇੱਕ ਇੱਦਾਂ ਦਾ ਜਿੱਦਾਂ ਦਾ ਮੈਂ ਹੁਣ ਅੱਜ ਮੈਮੋਰੈਂਡਮ ਦੇਣਾ, ਇੱਕ ਇੱਦਾਂ ਦਾ ਲੈਟਰ ਇੱਕ ਜਵਾਨ ਨੂੰ ਦੇਤਾ, ਉਹਨੂੰ ਕਿਹਾ ਜੀ ਲਓ ਜੀ ਆਹ ਇਹਨੂੰ ਨੌਕਰੀ ਦੇ ਦਿੱਤੀ, ਤੇ ਇਹਦਾ ਮਤਲਬ ਤੁਸੀਂ ਬਤਾਲੀ ਜਾਂ ਅਠੱਤੀ ਜਾਂ ਇੱਕ ਲੱਖ ਨੌਕਰੀਆਂ ਦੇਤੀਆਂ। ਇਹ ਤਾਂ ਇੱਕ ਬੜੀ ਸ਼ੋਅ ਆਫ ਹੈ, ਕਵਰ ਅਪ ਹੈ ਕਿ ਮੈਂ ਵੀ ਬਹੁਤ ਕੰਮ ਕਰ ਰਿਹਾ, ਕੁਛ ਨਹੀਂ ਹੋ ਰਿਹਾ।
ਅੱਛਾ, ਅੰਤ ਦੇ ਵਿੱਚ ਮਨੀਸ਼ ਸਿਸੋਦੀਆ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਕਹਿੰਦੇ ਪੰਜਾਬ ਦਾ ਵਿਕਾਸ ਹੁਣ ਰਾਕੇਟ ਦੀ ਸਪੀਡ ਜਿੰਨੀ ਤੇਜ਼ੀ ਨਾਲ ਹੋਊਗਾ ਜੀ?
ਮੈਂ ਉਹਨੂੰ ਕਹਾਂਗਾ ਕਿ it is all political, ਕਿਉਂਕਿ ਉਹਨੇ ਇੱਥੇ ਆਇਆ ਪੰਜਾਬ ਦਾ ਇੰਚਾਰਜ ਬਣ ਕੇ, ਹੁਣ ਕੀ ਕਰੇਗਾ ਉਹ?
ਜੇ ਉਹ ਨਾ ਇਹ ਬੋਲੇਗਾ ਤੇ ਜਿੱਦਾਂ ਅਸੀਂ ਕਹਿ ਰਹੇ ਹਾਂ ਕਿ ਉਹਨੇ ਇੱਥੇ ਆ ਕੇ ਸਾਡਾ ਹੀ ਨੁਕਸਾਨ ਕਰਨਾ, ਖਰਚਾ ਤਾਂ ਸਾਡਾ ਹੀ ਹੋਣਾ ਨਾ। ਕਿਤੇ ਰਹੇਗਾ, ਬੰਗਲਾ ਦਿੱਤਾ ਜਾਏਗਾ, ਗੱਡੀਆਂ ਦਿੱਤੀਆਂ ਜਾਣਗੀਆਂ, ਸਿਕਿਉਰਿਟੀ ਦਿੱਤੀ ਜਾਏਗੀ, ਤੇ ਨੁਕਸਾਨ ਤਾਂ ਪੰਜਾਬ ਦਾ ਹੋਇਆ, ਖਰਚਾ ਤਾਂ ਪੰਜਾਬ ਦਾ ਹੋਇਆ। ਉਹਨੇ ਆ ਕੇ ਕਿਹੜੀ ਸਪੀਡ ਤੇ ਬਈ ਉਹਨੇ ਕਰ ਲੈਣਾ, ਸਾਡਾ ਡਿਵੈਲਪਮੈਂਟ ਕਰ ਲੈਣੀ ਹੈ। ਚੀਫ ਮਿਨਿਸਟਰ ਦੇ ਆਰਡਰ ਤੇ ਸਭ ਕੁਝ ਹੁੰਦਾ ਹੈ ਕਿ ਇੰਚਾਰਜ ਦੇ ਆਰਡਰ ਤੇ ਨਹੀਂ ਹੁੰਦਾ ਕੁਝ ਵੀ। ਇੰਚਾਰਜ ਦੇ ਆਰਡਰ ਤੇ ਹੁੰਦਾ ਕਿ ਕਿਹੜੇ ਬੰਦੇ ਆ, ਇਹਨਾਂ ਨੂੰ ਇਕੱਠਾ ਰੱਖਣਾ, ਇਹਨਾਂ ਦੇ ਐਮ ਐਲ ਏ ਨਾ ਵਿਖਰ ਜਾਣ, ਇਹ ਜਦੋਂ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਇਹ ਇਲੈਕਸ਼ਨ ਜਿੱਤਣ। ਇੰਚਾਰਜ ਦਾ ਇਹ ਕੰਮ ਹੁੰਦਾ ਕਿ ਕੈਂਡੀਡੇਟ ਸਿਲੈਕਟ ਕਰਨਾ। ਹੁਣ ਉਹ ਕੀ ਡਿਵੈਲਪਮੈਂਟ ਕਰਵਾਏਗਾ? ਹੁਣ ਆਹ ਜਿਹੜਾ ਭੁਪੇਸ਼ ਆਇਆ ਕਾਂਗਰਸ ਦਾ, ਸੌਰੀ, ਜਿਹੜਾ ਭੁਪੇਸ਼ ਆਇਆ ਕਾਂਗਰਸ ਦਾ, ਉਹ ਆ ਕੇ ਇੱਥੇ ਡਿਵੈਲਪਮੈਂਟ ਕਰਵਾ ਲੇਗਾ? ਡਿਵੈਲਪਮੈਂਟ ਤਾਂ ਮਾਨ ਨੇ ਕਰਵਾਉਣੀ ਹੈ। ਤੋ ਇਸ ਕਰਕੇ ਸਿਸੋਦੀਆ ਸਾਹਿਬ ਨੂੰ ਵਾਪਸ ਦਿੱਲੀ ਜਾਣਾ ਚਾਹੀਦਾ, ਉੱਥੇ ਜਾ ਕੇ ਆਪਣਾ ਕੰਮ ਕਰੇ ਕੋਈ ਵਾਪਸ, ਤਾਂ ਕਿ ਜਿੱਤ ਸਕੇ। ਅਦਰਵਾਈਜ਼ ਇੱਥੇ ਪੰਜਾਬ ਦੇ ਵਿੱਚ ਉਹਦੀ ਕੁਝ ਨਹੀਂ ਚੱਲਣੀ।
ਬਿਲਕੁਲ ਜੀ। ਲਾਸਟ ਦੇ ਵਿੱਚ ਮੇਰਾ ਲਾਸਟ ਸਵਾਲ ਹੈ ਜੀ, ਜਿਹੜੇ ਲੋਕ ਮਨੀਸ਼ ਸਿਸੋਦੀਆ ਨੂੰ ਜਾ ਕੇ ਫੁੱਲਾਂ ਦੇ ਗੁਲਦਸਤੇ ਦੇ ਰਹੇ ਨੇ, ਫੋਟੋਆਂ ਖਿਚਵਾ ਕੇ ਸੋਸ਼ਲ ਮੀਡੀਆ ਤੇ ਪੋਸਟ ਕਰ ਰਹੇ ਨੇ, ਜਿਨ੍ਹਾਂ ਨੂੰ ਲੱਗ ਰਿਹਾ ਹੈ ਕਿ ਪੰਜਾਬ ਦਾ ਵਾਕਈ ਵਿਕਾਸ ਹੈ ਜਿਹੜਾ ਮਨੀਸ਼ ਸਿਸੋਦੀਆ ਦੇ ਆਉਣ ਨਾਲ ਹੋਣਾ ਸੀ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਯਾਰ, ਅੱਜ ਮੈਂ ਸਮਝਣਾ ਕਿ ਮੈਂ ਜਦ ਇੱਥੇ ਬੋਲਿਆ ਤਾਂ ਥੋੜ੍ਹਾ ਲੰਬਾ ਹੋ ਜਾਣਾ ਤੁਹਾਡਾ ਇਹ ਕੰਮ, ਕਿ ਇਹ ਲੋਕੀ ਮਤਲਬੀ ਹੈ, ਇਹ ਸੈਲਫਿਸ਼ ਹੈ, ਇਹ ਆਪਣਾ ਨਾ ਥੋੜ੍ਹਾ ਜਿਹਾ ਪੋਲੀਟੀਕਲ ਜਿਹੜੀ ਹੈਗੀ ਹੈ ਨਾ ਅਫੇਰਾ ਸਫੇਰ, ਉਹਦੇ 'ਚ ਆਉਣਾ ਚਾਹੁੰਦੇ ਤਾਂ ਕਿ ਮੇਰੀ ਫੋਟੋ ਆ ਜਾਏ, ਪਤਾ ਲੱਗੇ ਮੈਂ ਸਿਸੋਦੀਆ ਨੂੰ ਮਿਲ ਕੇ ਆਇਆ, ਮੈਂ ਉਹਨੂੰ ਗੁਲਦਸਤਾ ਦਿੱਤਾ। ਇਹ ਆਪਣੀ ਜਿਹੜੀ ਜਗ੍ਹਾ ਬਣਾਉਣ ਵਾਸਤੇ ਇਹ ਇੱਦਾਂ ਜਾ ਕੇ ਕੰਮ ਕਰਦੇ ਆ, ਅਦਰਵਾਈਜ਼ ਉਹ ਨਹੀਂ ਪੁੱਛਦੇ ਕਿਸੇ ਨੂੰ ਵੀ।
ਬਿਲਕੁਲ ਬਿਲਕੁਲ।
ਯਾ ਯਾ ਇਹ
ਤੇ ਹੁਣ ਇਹ ਜਿਹੜੀ ਕਰਨਲ ਵਾਲੇ ਮਸਲੇ ਨੂੰ ਲੈ ਕੇ ਤੁਹਾਡੀ ਲਾਸਟ ਮੰਗ ਕੀ ਹੈਗਾ? ਲਾਸਟ ਤੇ ਇਹ ਬਰੀਫ ਕਰ ਦਿਓ ਕਿ ਤੁਸੀਂ ਜਿਹੜੇ ਸਾਬਕਾ ਸੈਨਿਕ ਨੇ, ਫੌਜੀ ਨੇ, ਉਹ ਕੀ ਚਾਹੁੰਦੇ ਨੇ ਕਿ ਕਰਨਲ ਵਾਲੇ ਮਸਲੇ ਨੂੰ ਲੈ ਕੇ ਕਿਹੋ ਜਿਹੀ ਜਾਂਚ ਹੋਣੀ ਚਾਹੀਦੀ ਹੈ ਜੀ?
ਅਸੀਂ ਆਹ ਦੇਖੋ ਜੀ, ਜਿਹੜਾ ਮੈਮੋਰੰਡਮ ਹੈ, ਇਹ 'ਚ ਮੈਂ ਛੇ ਡਿਮਾਂਡਾਂ ਲਿਖੀਆਂ। ਨੰਬਰ ਇੱਕ ਕਿ ਇਹਨਾਂ ਨੂੰ ਡਿਸਮਿਸ ਕਰੋ, ਨੰਬਰ ਦੋ ਨਾਨਕ ਸਿੰਘ ਨੂੰ ਉੱਥੋਂ ਬਦਲੋ, ਨੰਬਰ ਤਿੰਨ ਜਿਹੜੀ ਇਨਵੈਸਟੀਗੇਸ਼ਨ ਟੀਮ ਬਣੀ ਆ ਉਹਦੇ ਵਿੱਚ ਇੱਕ full full colonel independent witness ਦੇ ਤੌਰ ਤੇ ਬਿਠਾਓ, ਚਾਰ ਇਹ ਜਿਹੜੀ ਇਨਵੈਸਟੀਗੇਸ਼ਨ ਹੈ ਜਿਹੜੇ ਜੱਜ ਦੇ ਕੋਲ ਹੈ, ਜੱਜ ਅਗਰ ਚੰਗਾ ਤਾਂ ਉਹਨੂੰ ਹੈਂਡਓਵਰ ਕਰਨੀ ਚਾਹੀਦੀ ਸੀ ਬੀ ਆਈ ਨੂੰ, ਤਾਂ ਕਿ ਸੀ ਬੀ ਆਈ ਇਹਦੀ ਜਿਹੜੀ ਆ ਇਨਕੁਆਇਰੀ ਕਰੇ। ਕਿਤੇ ਵੀ ਕਵਰ ਅਪ ਨਹੀਂ ਹੋਣਾ ਚਾਹੀਦਾ। ਔਰ ਇਹ ਜਿਹੜੇ ਬੰਦੇ ਆ, ਇਹਨਾਂ ਦਾ ਐਫ ਆਈ ਆਰ ਦੇ ਵਿੱਚ ਬਾਰਾਂ ਬੰਦਿਆਂ ਦਾ ਨਾਂ ਹੋਣਾ ਚਾਹੀਦਾ ਔਰ ਉਹਨਾਂ ਨੂੰ ਐਕਚੁਅਲ ਇਨ ਰਾਈਟਿੰਗ ਸਸਪੈਂਸ਼ਨ ਦੇ ਆਰਡਰ ਜਾਣੇ ਚਾਹੀਦੇ ਜਿਹੜੇ ਨਹੀਂ ਗਏ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸਾਬਕਾ ਫੌਜੀ, ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਜਲੰਧਰ ਦੇ ਡੀਸੀ ਆਫਿਸ ਦੇ ਸਾਹਮਣੇ ਇਹਨਾਂ ਨੇ ਵੱਡੀ ਇਕੱਤਰਤਾ ਕੀਤੀ ਹੈ ਤੇ ਸਿੱਧੇ ਤੌਰ ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀ ਪਟਿਆਲਾ ਵਿਖੇ ਹੋਈ ਕਰਨਲ ਦੀ ਕੁੱਟਮਾਰ ਨੂੰ ਲੈ ਕੇ ਜਿਹੜੀ ਕੇਂਦਰੀ ਏਜੰਸੀਆਂ ਤੋਂ ਜਾਂਚ ਹੋਣੀ ਚਾਹੀਦੀ ਹੈ ਤੇ ਸਿੱਧੇ ਤੌਰ ਤੇ ਜਿਹੜੇ ਉਹ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਇਸ ਘਟਨਾ ਦੇ ਵਿੱਚ ਜਿਨ੍ਹਾਂ ਦੀ ਸ਼ਮੂਲੀਅਤ ਸੀਗੀ, ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ ਹੈ। ਤੇ ਇਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ। ਤੇ ਇਸ ਪੂਰੀ ਗੱਲਬਾਤ ਦੇ ਬਾਬਤ ਕਰਨਲ ਦੀ ਹੋਈ ਕੁੱਟਮਾਰ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।